ਕੀ ਨਾਮ ਹੈ ਤੁਹਾਡਾ?
ਸਤਪਾਲ ਸਿੰਘ ਹੈ ਜੀ।
ਸਤਪਾਲ ਸਿੰਘ ਜੀ, ਕੀ ਚਾਹੁੰਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਡੀ ਦੁਕਾਨ ਦੇ ਉੱਤੇ ਚੋਰੀ ਹੋਈ ਸੀ ਤੇ ਅੱਜ ਪੁਲਿਸ ਵੱਲੋਂ ਜਿਹੜੇ ਦੋ ਬੰਦੇ ਜਿਹੜੇ ਚੋਰ ਫੜੇ ਗਏ ਹੈ ਤੇ ਇੱਕ ਜਿਹੜਾ ਨਾਲ ਉੱਤੇ ਸੁਨਿਆਰਾ ਸੀ ਉਹ ਫੜਿਆ ਗਿਆ ਤੇ 7 ਕਿਲੋ ਜਿਹੜੀ ਚਾਂਦੀ ਬਰਾਮਦ ਹੋਈ ਹੈ, ਇਸ ਬਾਰੇ ਤੁਸੀਂ ਕੀ ਕਹਿਣਾ?
ਇਹਦੇ ਵਿੱਚ ਆਏ ਹੈ ਜੀ, ਸਾਨੂੰ ਸੁਣਨ ਚ ਹਜੇ ਤੱਕ ਇਹ ਆਇਆ ਹੈ ਵੀ ਜਿਹੜੇ ਤਿੰਨ ਬੰਦੇ ਇਹਨਾਂ ਨੇ ਪਹਿਲਾਂ ਫੜ ਲਏ ਸੀਗੇ, ਉਦੋਂ ਅੱਗੇ ਜਦੋਂ ਇਹਨਾਂ ਨੇ ਲੜੀ ਚਲਾਈ ਪੁਲਿਸ ਨੇ, ਪੰਜਾਬ ਪੁਲਿਸ ਨੇ, ਤਾਂ ਫਿਰ ਇੱਕ ਬੰਦਾ ਇਹਨਾਂ ਨੇ ਜਿਹਨੂੰ ਇਹ ਸਮਾਨ ਵੇਚਦੇ ਸੀਗੇ ਉਹ ਬੰਦਾ ਫੜਿਆ। ਉਹ ਬੰਦਾ ਫੜਨ ਤੋਂ ਬਾਅਦ ਅੱਜ ਪੁਲਿਸ ਨੇ ਇਹ ਕਾਨਫਰੰਸ ਵੀ ਕੀਤੀ ਸੀਗੀ। ਉਹਦੇ ਵਿੱਚ ਇਹਨਾਂ ਨੇ ਸਾਨੂੰ ਦੱਸਿਆ ਵੀ ਕਾਨਫਰੰਸ ਦੇ ਵੀ 7 ਕਿਲੋ ਚਾਂਦੀ ਅਸੀਂ ਉਹਨਾਂ ਤੋਂ ਬਰਾਮਦ ਕਰ ਲਈ ਹੈ। ਇਹਦੇ ਵਿੱਚ ਬੰਦੇ ਸੀਗੇ ਜੀ ਘੱਟੋ ਘੱਟ 16। 16 ਬੰਦਿਆਂ ਦੇ ਵਿੱਚੋਂ ਹਜੇ ਤੱਕ ਤਿੰਨ ਚੋਰ ਹੈ ਤੇ ਇੱਕ ਬੰਦਾ ਜਿਹਨੇ ਕੁਝ ਸਮਾਨ ਲੈਤਾ ਸੀ ਜਾਂ ਉਹ ਬੰਦਾ ਫੜਿਆ ਹੋਇਆ। ਬਾਕੀ ਦੇ 13 ਚੋਰ ਹੈ ਜਿਹੜੇ ਉਹ ਬਾਕੀ ਫੜਨ ਵਾਲੇ ਰਹਿੰਦੇ ਆ ਜੀ। ਤੇ ਸਾਨੂੰ ਜਿੰਨਾ ਕਿ ਸਾਡੀ ਆਸ ਸੀਗੀ ਵੀ ਸਾਡਾ ਸਮਾਨ ਗਿਆ ਹੈਗਾ ਸਾਡੇ ਲਿਸਟ ਦੇ ਵਿੱਚ, ਤਾਂ ਉਹਦੇ ਵਿੱਚੋਂ ਸਾਡਾ ਤਾਂ ਜੀ ਹਜੇ ਅੱਧ ਤੱਕ ਵੀ ਬਰਾਮਦ ਨਹੀਂ ਹੋ ਸਕਿਆਗਾ, ਕਿਉਂਕਿ ਸਾਡਾ ਇਹਦੇ ਵਿੱਚ ਸਮਾਨ ਸੀਗਾ ਜੀ 1 ਗ੍ਰਾਮ ਗੋਲਡ ਵਾਲਾ, ਜਿਹਦੇ ਉੱਤੇ 1 ਗ੍ਰਾਮ ਸੋਨਾ ਅਸੀਂ ਚੜਾ ਕੇ ਹੀ ਜਿਹੜੇ ਲੋਕ ਬਣਾ ਦਿੰਦੇ ਸਾਡੇ ਤੋਂ ਉਹਨਾਂ ਨੂੰ ਦਿੰਦੇ ਹੁੰਦੇ ਸੀ। ਸਾਡਾ ਉਹ ਸਮਾਨ ਹਜੇ ਤੱਕ ਸਾਨੂੰ ਇੱਕ ਪੀਸ ਵੀ ਉਹਦੇ ਵਿੱਚੋਂ ਨਹੀਂ ਦੱਸਿਆ ਗਿਆ ਵੀ ਤੁਹਾਡਾ ਮਿਲਿਆ। ਉਹਦੇ ਵਿੱਚ ਵੀ ਘੱਟੋ ਘੱਟ ਵੀ 40 ਕਿਲੋ ਦੇ ਸਮਾਨ ਸਾਡਾ ਕੱਚਾ ਸਮਾਨ ਸੀਗਾ ਜੀ, ਜਿਹਦੀ ਕੀਮਤ ਗ੍ਰਾਮਾਂ ਦੇ ਹਿਸਾਬ ਨਾਲ ਹੀ ਬਣਦੀ ਹੈ ਜੀ। ਉਹਦੀ ਲੇਬਰ ਬਹੁਤ ਪੈਂਦੀ ਹੈ ਸਾਨੂੰ, ਜਿਹੜਾ ਅਸੀਂ ਬਣਾ ਕੇ ਰੱਖਦੇ ਹਾਂ। ਉਹ ਅਸੀਂ ਬਣਾ ਕੇ ਰੱਖਿਆ ਹੋਇਆ ਸੀਗਾ ਘੱਟੋ ਘੱਟ 40 ਕਿਲੋ ਵਜਨ। 40 ਕਿਲੋ ਵਜਨ, ਉਹਦੀ ਕੀਮਤ ਘੱਟੋ ਘੱਟ ਬਣਦੀ ਹੈ ਜੀ, ਅੰਦਾਜ਼ਾ ਜਾਂ ਵੇਟ ਦੇ ਹਿਸਾਬ ਨਾਲ ਲਾਈਏ ਤਾਂ ਉਹਦੀ ਕੀਮਤ ਵੀ ਬਹੁਤ ਜ਼ਿਆਦਾ ਬਣਦੀ ਹੈ ਜੀ। ਉਹ ਸਾਡਾ ਸਮਾਨ ਹਜੇ ਤੱਕ ਕੀਮਤੀ ਸਮਾਨ ਹੀ ਹੈ ਜੀ ਸਾਡਾ ਉਹ, ਜਿਹਦੀ ਕਿ 8-10 ਲੱਖ ਰੁਪਇਆ ਕੀਮਤ ਉਹਦੀ ਵੀ ਬਣਦੀ ਹੈ ਜੀ। ਉਹ ਸਾਡਾ ਸਮਾਨ ਹਜੇ ਤੱਕ ਸਾਨੂੰ ਇੱਕ ਪੀਸ ਵੀ ਨਹੀਂ ਉਹਦਾ ਦੱਸਿਆ ਗਿਆ ਵੀ ਤੁਹਾਡਾ ਫੜਿਆ ਗਿਆ ਕਿ ਨਹੀਂ ਗਿਆ ਗਾ। ਤੇ 1 ਗ੍ਰਾਮ ਗੋਲਡ ਵਾਲਾ ਜਿਹੜਾ 6-7 ਕਿਲੋ ਸਮਾਨ ਜੀ ਸਾਡਾ ਇਸ ਕਾਊਂਟਰ ਦੇ ਵਿੱਚੋਂ ਇਸ 'ਚ ਪਿਆ ਸੀਗਾ, ਉਹ ਸਾਡਾ ਚੱਕਿਆ ਗਿਆ ਗਾ, ਜਿਹਦੇ ਵਿੱਚ ਕੜੇ ਤੇ ਚੂੜੀਆਂ ਵਗੈਰਾ ਸੀਗਾ ਜੀ, ਉਹ 1 ਗ੍ਰਾਮ ਗੋਲਡ ਵਾਲਾ ਸੀ। ਇਸ ਕਾਊਂਟਰ ਦੇ ਵਿੱਚ ਸਾਡਾ ਚਾਂਦੀ ਦਾ ਹੀ ਸਮਾਨ ਸੀਗਾ ਜੀ। ਉੱਪਰ ਸਾਡਾ ਸਾਰਾ ਚਾਂਦੀ ਨਾਲ ਭਰਿਆ ਹੋਇਆ ਸੀਗਾ, ਜਿਵੇਂ ਆਹ ਡੱਬੇ ਲੱਗੇ ਹੋਏ ਆ ਜੀ। ਇਹ ਅਸੀਂ ਹੁਣ ਨਵੇਂ ਡੱਬੇ ਕਿਸੇ ਤੋਂ ਉਧਾਰ ਸਮਾਨ ਲੈ ਕੇ ਲਾਏ। ਇਹਦੇ ਵਿੱਚ ਅਸੀਂ ਹੁਣ ਇਹ ਬੇਨਤੀ ਕਰਦੇ ਹਾਂ ਜੀ ਪੰਜਾਬ ਪੁਲਿਸ ਨੂੰ, ਐਸਐਸਪੀ ਸਾਹਿਬ, ਆਈਜੀ ਸਾਹਿਬ ਨੂੰ ਤੇ ਆਪਣੇ ਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਤੇ ਜਿੰਨੀ ਵੀ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ, ਅਸੀਂ ਉਹਨਾਂ ਦਾ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਬਹੁਤ ਜਲਦੀ ਇਹ ਕੰਮ ਕੀਤਾ।
ਹੁਣ ਅਸੀਂ ਇਸ ਪੁਲਿਸ ਤੋਂ ਇਹੀ ਮੰਗ ਕਰਦੇ ਜੀ ਵੀ ਸਾਡਾ ਜਿਹੜਾ ਸਮਾਨ ਹੈ ਬਾਕੀ ਦਾ, ਉਹ ਸਾਨੂੰ ਜਲਦੀ ਤੋਂ ਜਲਦੀ ਰਿਕਵਰ ਕਰਾਇਆ ਜਾਵੇ, ਤਾਂ ਕਿ ਅਸੀਂ ਆਪਦੀ ਦੁਕਾਨਦਾਰੀ ਚਲਾ ਸਕੀਏ ਜੀ। ਨਹੀਂ ਤਾਂ ਅਸੀਂ ਦੁਕਾਨ ਨਹੀਂ ਚਲਾ ਸਕਾਂਗੇ, ਕਿਉਂਕਿ ਸਾਡਾ ਕੁਛ ਵੀ ਨਹੀਂ ਹੈਗਾ ਜੀ ਸਾਡੇ ਕੋਲ। ਹੁਣ ਆਹ ਹਾਲ ਹੈ ਜੀ ਸਾਡਾ। ਹੁਣ ਪੁਲਿਸ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਬਾਕੀ ਬੰਦਿਆਂ ਨੂੰ ਵੀ ਜਲਦੀ ਅਰੈਸਟ ਕਰ ਲੈਣ ਜੀ, ਤੇ ਉਹ ਜਿਹੜਾ ਸਾਡਾ ਦੂਸਰਾ ਸਮਾਨ ਹੈ, ਉਹ ਜਲਦੀ ਸਾਡੇ ਕੋਲੇ ਸਾਨੂੰ ਮਾਨਯੋਗ ਕੋਰਟ ਰਾਹੀਂ ਸਾਨੂੰ ਦਵਾ ਦਿੱਤਾ ਜਾਵੇ। ਤੇ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਜੀ ਪੁਲਿਸ ਨੇ ਪਹਿਲਾਂ ਵੀ, ਤੇ ਇਸੇ ਤਰ੍ਹਾਂ ਹੀ ਇਮਾਨਦਾਰੀ ਨਾਲ ਪੁਲਿਸ ਕੰਮ ਕਰਕੇ ਸਾਨੂੰ ਸਮਾਨ ਦਵਾ ਦੇ ਜੀ। ਅਸੀਂ ਪੁਲਿਸ ਦੇ ਬਹੁਤ ਬਹੁਤ ਧੰਨਵਾਦ ਹੈ, ਸਰਕਾਰ ਦੇ ਵੀ ਬਹੁਤ ਬਹੁਤ ਧੰਨਵਾਦ।